ਮੰਗ ਪੱਤਰ ਦੇਣ ਜਾ ਰਹੇ ਹੋ ਐਮਐਲਏ ਨੂੰ, ਇਹਦਾ ਕੀ ਕਾਰਨ ਹੈ?
ਇਹਦਾ ਕਾਰਨ ਹੈ ਜੀ, ਸਾਡੇ ਜੋ ਇੱਕ ਹਜ਼ਾਰ ਨੱਬੇ ਪਟਵਾਰੀ ਨਵਾਂ ਭਰਤੀ ਹੋਇਆ ਸੀ, ਉਹ ਸੀਐਮ ਸਾਹਿਬ ਵੱਲੋਂ ਉਹਨਾਂ ਨੂੰ ਨਿਯੁਕਤੀ ਪੱਤਰ ਦੇਣ ਸਮੇਂ ਇਹ ਭਰੋਸਾ ਦਿਵਾਇਆ ਗਿਆ ਸੀ ਕਿ ਕਿ ਤੁਹਾਡੀ ਟ੍ਰੇਨਿੰਗ ਹੈ ਜਿਹੜੀ ਉਹ ਡੇਢ ਸਾਲ ਤੋਂ ਇੱਕ ਸਾਲ ਕਰ ਦਿੱਤੀ ਗਈ ਹੈ ਤੇ ਤੁਹਾਡਾ ਜੋ ਵੀ ਟ੍ਰੇਨਿੰਗ ਦਾ ਪੀਰੀਅਡ ਇੱਕ ਸਾਲ ਦਾ, ਉਹਨੂੰ ਵੀ ਅਸੀਂ ਸਰਵਿਸ ਦੇ ਵਿੱਚ ਕਾਊਂਟ ਕਰਾਂਗੇ। ਪਰ ਹੁਣ ਜਦੋਂ ਇਹ ਸਾਡੇ ਨਵੇਂ ਪਟਵਾਰੀ ਸਾਥੀ ਆਪਣੀ ਟ੍ਰੇਨਿੰਗ ਪੂਰੀ ਕਰਕੇ ਸਾਡੇ ਵਿੱਚ ਆਏ ਨੇ, ਤਾਂ ਇਹਨਾਂ ਨੂੰ ਦੱਸਿਆ ਗਿਆ ਕਿ ਤੁਹਾਡੀ ਟ੍ਰੇਨਿੰਗ ਡੇਢ ਸਾਲ ਦੀ ਹੈ ਤੇ ਤੁਹਾਡਾ ਉਹ ਟ੍ਰੇਨਿੰਗ ਦਾ ਸਮਾਂ ਵੀ ਸਰਵਿਸ ਦਾ ਪਾਰਟ ਨਹੀਂ ਹੈ, ਜੋ ਕਿ ਸਰਾਸਰ ਇਹਨਾਂ ਨੌਜਵਾਨਾਂ ਨਾਲ ਧੱਕਾ, ਕਿਉਂਕਿ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਤੁਹਾਡਾ ਟ੍ਰੇਨਿੰਗ ਦਾ ਜੋ ਸਮਾਂ ਹੋਊਗਾ ਉਹਨੂੰ ਸਰਵਿਸ ਦੇ ਵਿੱਚ ਕਾਊਂਟ ਕਰਕੇ ਤੁਹਾਨੂੰ ਉਸ ਦੌਰਾਨ ਬੇਸਿਕ ਪੇ ਦਿੱਤੀ ਜਾਊਗੀ। ਪਰ ਹੁਣ ਇਹਨਾਂ ਨੂੰ ਸਿਰਫ ਪੰਜ ਹਜ਼ਾਰ ਰੁਪਈਆ ਸਿਰਫ ਇੱਕ ਭੱਤਾ ਦਿੱਤਾ ਜਾ ਰਿਹਾ ਹੈ ਤੇ ਜਿਹਦੇ ਵਿੱਚ ਗੁਜ਼ਾਰਾ ਕਰਨਾ ਬੜਾ ਮੁਸ਼ਕਲ ਹੈ, ਤੇ ਜਿਸ ਕਾਰਨ ਸਾਡੇ ਇੱਕ ਹਜ਼ਾਰ ਨੱਬੇ ਚੋਂ ਲਗਭਗ ਤਿੰਨ ਸੌ ਜਾਂ ਸਾਢੇ ਤਿੰਨ ਸੌ ਪਟਵਾਰੀ ਜੌਬ ਛੱਡ ਕੇ ਵੀ ਜਾ ਚੁੱਕੇ।
ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅ, ਅਸੀਂ ਅੱਜ ਸਾਡੀਆਂ ਮੰਗਾਂ ਸੰਬੰਧੀ, ਯੂਨੀਅਨ ਦੀਆਂ ਮੰਗਾਂ ਸੰਬੰਧੀ ਐਮਐਲਏ ਸਾਹਿਬ ਨੂੰ ਅਸੀਂ ਮੰਗ ਪੱਤਰ ਦੇਣ ਜਾ ਰਹੇ ਹਾਂ। ਸਾਡਾ ਮੇਨ ਇਹੀ ਫਸਟ ਪੁਆਇੰਟ ਤੇ ਇਹੀ ਹੈ ਵੀ ਜੋ ਸਾਡੇ ਵਿੱਚ ਇੱਕ ਹਜ਼ਾਰ ਨੱਬੇ ਪਟਵਾਰੀ ਭਰਤੀ ਹੋਏ ਸੀ, ਉਹਨਾਂ ਦਾ ਟ੍ਰੇਨਿੰਗ ਪੀਰੀਅਡ ਜੋ ਕਿ ਐਮਐਲਏ ਸਾਹਿਬ ਨੇ ਆਪਣੇ ਸੀਐਮ ਸਾਹਿਬ ਨੇ ਅਨਾਉਂਸ ਕਰਿਆ ਸੀ ਵੀ ਅਸੀਂ ਘਟਾ ਦਿੱਤਾ ਗਿਆ, ਉਹ ਨਹੀਂ ਘਟਿਆ, ਜਿਹਦੇ ਕਾਰਨ ਸਾਡੇ ਜਿਹੜੇ ਨਵੇਂ ਪਟਵਾਰੀ ਨੇ ਉਹਨਾਂ ਨੂੰ ਸਰਵਿਸ ਦੇ ਵਿੱਚ ਬਹੁਤ ਮੁਸ਼ਕਿਲ ਆ ਰਹੀ ਹੈ। ਜਿਸ ਸੰਬੰਧੀ ਅਸੀਂ ਅੱਜ ਐਮਐਲਏ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ ਤੇ ਅਸੀਂ ਸਰਕਾਰ ਅੱਗੇ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਉਹ ਨਵੇਂ ਬੱਚਿਆਂ ਦਾ ਹੱਕ ਨਾ ਮਾਰਨ, ਜੋ ਉਹਨਾਂ ਨੇ ਅਨਾਉਂਸ ਕਰਿਆ ਉਸ ਗੱਲ ਤੇ ਪੂਰਨ ਚੜ੍ਹਨ।
ਸਾਡੀ ਪੰਜਾਬ ਦੀ ਮੀਟਿੰਗ ਹੋਈ ਸੀਗੀ ਪੰਜ ਅਗਸਤ ਦੋ ਹਜ਼ਾਰ ਤੇਈ ਨੂੰ। ਉਹਦੇ ਵਿੱਚ ਸਾਡਾ ਮੁੱਖ ਮਸਲਾ ਇਹ ਸੀਗਾ ਕਿ ਜੋ ਸਰਕਾਰ ਨੇ ਇੱਕ ਹਜ਼ਾਰ ਨੱਬੇ ਪਟਵਾਰੀਆਂ ਦੀ ਭਰਤੀ ਕੀਤੀ ਸੀ, ਉਹ ਪਟਵਾਰੀਆਂ ਦੀ ਭਰਤੀ ਕਰਦੇ ਸਮੇਂ ਸਾਡੇ ਨਾਲ ਵਾਅਦਾ ਕੀਤਾ ਗਿਆ ਸੀ ਸਰਕਾਰ ਵੱਲੋਂ ਕਿ ਅਸੀਂ ਉਹਨਾਂ ਦਾ ਜੋ ਟ੍ਰੇਨਿੰਗ ਦਾ ਪੀਰੀਅਡ ਹੈ ਉਹ ਡੇਢ ਸਾਲ ਤੋਂ ਇੱਕ ਸਾਲ ਕਰਤਾ ਤੇ ਉਹਨਾਂ ਦੀ ਟ੍ਰੇਨਿੰਗ ਨੂੰ ਸਰਵਿਸ ਦਾ ਪਾਰਟ ਮੰਨਿਆ। ਕਹਿਣ ਦਾ ਭਾਵ ਵੀ ਜਦੋਂ ਤੋਂ ਉਹ ਪਟਵਾਰੀ ਭਰਤੀ ਹੋ ਗਏ, ਉਦੋਂ ਤੋਂ ਉਹਨਾਂ ਦੀ ਨੌਕਰੀ ਸਟਾਰਟ ਹੋ ਗਈ ਤੇ ਉਹਨਾਂ ਨੂੰ ਬੇਸਿਕ ਪੇ ਜਿਹੜੀ ਕਿ ਉੱਨੀ ਹਜ਼ਾਰ ਨੌ ਸੌ ਰੁਪਈਆ ਬਣਦੀ ਹੈ ਉਹ ਦਿੱਤੀ ਜਾਊਗੀ। ਤੇ ਇਹ ਸ਼ਬਦ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਹੇ ਸੀਗੇ ਜਦੋਂ ਉਹਨਾਂ ਨੇ ਸਾਡੇ ਨਵ ਨਿਯੁਕਤ ਪਟਵਾਰੀਆਂ ਨੂੰ ਅਪੁਆਇੰਟਮੈਂਟ ਲੈਟਰ ਦਿੱਤੇ ਸੀ। ਪਰ ਅਫਸੋਸ ਦੀ ਗੱਲ ਇਹ ਹੈ ਕਿ ਹੁਣ ਪਿਛਲੇ ਕੁਝ ਦਿਨਾਂ ਤੋਂ ਸਾਡੇ ਜੋ ਪਟਵਾਰੀ ਸਾਥੀ ਇੱਕ ਸਾਲ ਦੀ ਟ੍ਰੇਨਿੰਗ ਪੂਰੀ ਕਰ ਚੁੱਕੇ ਨੇ, ਪਰੰਤੂ ਉਹਨਾਂ ਨੂੰ ਟ੍ਰੇਨਿੰਗ ਦੇ ਦੌਰਾਨ ਸਿਰਫ ਪੰਜ ਹਜ਼ਾਰ ਰੁਪਈਆ ਸਟਾਈਫਨ ਦਿੱਤਾ ਗਿਆ। ਜੇ ਅੱਜ ਨਰੇਗਾ ਮਜ਼ਦੂਰ ਦੀ ਦਿਹਾੜੀ ਲਗਾਈਏ ਤਾਂ ਉਹ ਵੀ ਤਿੰਨ ਸੌ ਰੁਪਈਆ ਦਿਹਾੜੀ ਬਣਦੀ ਹੈ, ਜਦੋਂ ਕਿ ਪੰਜ ਹਜ਼ਾਰ ਰੁਪਈਆ ਸਿਰਫ ਇੱਕ ਸੌ ਛਿਆਹਠ ਸਤਾਹਠ ਰੁਪਈਏ ਬਣਦਾ, ਜੋ ਕਿ ਸਾਡੇ ਸਾਥੀਆਂ ਨੂੰ ਇੱਕ ਸਾਲ ਤੋਂ ਦਿੱਤਾ ਜਾ ਰਿਹਾ।
ਤੇ ਨਾ ਹੀ ਉਹਨਾਂ ਦੀ ਟ੍ਰੇਨਿੰਗ ਨੂੰ ਸਰਵਿਸ ਦਾ ਪਾਰਟ ਮੰਨਿਆ ਗਿਆ। ਇਸ ਤੋਂ ਇਲਾਵਾ ਹੁਣ ਉਹਨਾਂ ਦੇ ਉੱਤੇ ਇੱਕ ਆਦੇਸ਼ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤੁਹਾਡੀ ਟ੍ਰੇਨਿੰਗ ਹੈ ਜਿਹੜੀ ਉਹ ਇੱਕ ਸਾਲ ਦੀ ਬਜਾਏ ਡੇਢ ਸਾਲ ਹੀ ਹੋਊਗੀ, ਜਦੋਂ ਕਿ ਸਾਡੇ ਰੂਲਾਂ ਦੇ ਵਿੱਚ ਸੋਧ ਹੋ ਚੁੱਕੀ ਹੈ। ਉੱਨੀ ਸੌ ਛਿਆਹਠ ਦੇ ਰੂਲ ਮੁਤਾਬਕ ਟ੍ਰੇਨਿੰਗ ਸਾਡੀ ਡੇਢ ਸਾਲ ਸੀਗੀ ਤੇ ਉੱਨੀ ਦੋ ਹਜ਼ਾਰ ਤੇਈ ਦੇ ਰੂਲਾਂ ਮੁਤਾਬਕ ਸਾਡੀ ਟ੍ਰੇਨਿੰਗ ਇੱਕ ਸਾਲ ਦੀ ਹੋ ਚੁੱਕੀ ਹੈ, ਪਰ ਉਹਦੇ ਬਾਵਜੂਦ ਵੀ ਸਰਕਾਰ ਸਾਡੇ ਉੱਤੇ ਉਹੀ ਪੁਰਾਣੀ ਨੀਤੀ ਥੋਪਣ ਜਾ ਰਹੀ ਹੈ, ਜਿਸ ਦੇ ਰੋਸ ਵਜੋਂ ਅਸੀਂ ਸਮੁੱਚੇ ਪੰਜਾਬ ਦੇ ਵਿੱਚ ਲਾਲ ਲਕੀਰ ਦਾ ਕੰਮ ਤੇ ਨੈਸ਼ਨਲ ਹਾਈਵੇ ਦਾ ਕੰਮ ਬੰਦ ਕੀਤਾ ਹੋਇਆ। ਤੇ ਇਸ ਤੋਂ ਬਾਅਦ ਅਸੀਂ ਅੱਜ ਸਮੁੱਚੇ ਪੰਜਾਬ ਦੇ ਵਿੱਚ ਐਮ ਐਲ ਏ ਰਾਹੀਂ, ਵਿਧਾਇਕਾਂ ਰਾਹੀਂ, ਸਾਡੇ ਲੋਕ ਸਭਾ, ਰਾਜ ਸਭਾ ਮੈਂਬਰਾਂ ਰਾਹੀਂ ਮੰਗ ਪੱਤਰ ਦੇ ਰਹੇ ਹਾਂ ਕਿ ਸਾਡੀ ਆਵਾਜ਼ ਸੁਣੋ ਤੇ ਸਾਡੇ ਜਿਹੜੇ ਨਵੇਂ ਭਰਤੀ ਪਟਵਾਰੀ ਨੇ ਉਹਨਾਂ ਨਾਲ ਇਨਸਾਫ ਕਰੋ। ਜੇਕਰ ਫਿਰ ਵੀ ਸਾਡੀ ਇਹਨਾਂ ਮੰਗ ਵੱਲ ਧਿਆਨ ਨਹੀਂ ਦਿੱਤਾ ਜਾਂਦਾ ਤਾਂ ਸਾਡਾ ਜਿਹੜਾ ਅਗਲਾ ਐਕਸ਼ਨ ਹੈ, ਅਠਾਰਾਂ ਤਰੀਕ ਤੱਕ ਅਸੀਂ ਸਰਕਾਰ ਨੂੰ ਇਹਦੇ ਬਾਰੇ ਮੰਗ ਪੱਤਰ ਦੇ ਰਹੇ ਹਾਂ ਕਿ ਅਠਾਰਾਂ ਅਗਸਤ ਤੱਕ ਸਾਡਾ ਇਹ ਮਸਲਾ ਹੱਲ ਕਰੋ, ਨਹੀਂ ਤਾਂ ਫਿਰ ਉੱਨੀ ਅਗਸਤ ਨੂੰ ਅਸੀਂ ਮੁੱਖ ਮੰਤਰੀ ਪੰਜਾਬ ਜੀ ਦੇ ਹਲਕੇ ਧੂਰੀ ਦੇ ਵਿੱਚ ਉਹਨਾਂ ਦੇ ਦਫ਼ਤਰ ਅੱਗੇ ਸਵੇਰੇ ਗਿਆਰਾਂ ਵਜੇ ਤੋਂ ਦੋ ਵਜੇ ਤੱਕ ਰੋਸ ਧਰਨਾ ਦੇਵਾਂਗੇ, ਜਿਹਦੇ ਵਿੱਚ ਹੋਰ ਵੀ ਸਾਰੀਆਂ ਜਿਹੜੀਆਂ ਸਾਡੀਆਂ ਮੁਲਾਜ਼ਮ ਜਥੇਬੰਦੀਆਂ ਨੇ ਜਾਂ ਨੰਬਰਦਾਰ ਯੂਨੀਅਨ, ਚੌਕੀਦਾਰ ਯੂਨੀਅਨ, ਕਿਸਾਨ ਜਥੇਬੰਦੀਆਂ ਨੇ, ਉਹ ਸਾਡੇ ਨਾਲ ਉੱਥੇ ਧਰਨੇ ਦੇ ਵਿੱਚ ਸ਼ਾਮਲ ਹੋਣਗੀਆਂ। ਤੇ ਉਹ ਉਸ ਤੋਂ ਅਗਲਾ ਜਿਹੜਾ ਐਕਸ਼ਨ ਹੈ ਉਹਦਾ ਐਲਾਨ ਸਾਡਾ ਉਸ ਧਰਨੇ ਦੇ ਵਿੱਚੋਂ ਹੀ ਕੀਤਾ ਜਾਊਗਾ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਸਰਕਾਰ ਸਾਡੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦੇ ਰਹੀ। ਇੱਧਰੋਂ ਸਾਡੇ ਨਵੇਂ ਸਾਥੀਆਂ ਦਾ ਛੇ ਮਹੀਨੇ ਦਾ ਟ੍ਰੇਨਿੰਗ ਦਾ ਪੀਰੀਅਡ ਵਧਾਇਆ ਗਿਆ ਤੇ ਉੱਧਰੋਂ ਯੂਨੀਅਨ ਦੇ ਕਹਿਣ ਦੇ ਬਾਵਜੂਦ ਜੋ ਰਿਟਾਇਰਡ ਪਟਵਾਰੀ ਕਾਨੂੰਗੋ ਨੇ ਉਹਨਾਂ ਦੀ ਪੀਰੀਅਡ ਦੇ ਵਿੱਚ ਵੀ ਛੇ ਮਹੀਨੇ ਦਾ ਵਾਧਾ ਕੀਤਾ ਗਿਆ। ਤੁਸੀਂ ਇਹ ਦੇਖੋ ਕਿ ਜੇ ਨੌਜਵਾਨਾਂ ਦਾ ਹੱਕ ਖੋਹ ਕੇ ਅਸੀਂ ਉਹ ਰਿਟਾਇਰਡ ਪਟਵਾਰੀਆਂ ਨੂੰ ਹੀ ਦੇਣਾ ਹੈ ਤਾਂ ਸਾਡਾ ਨੌਜਵਾਨ ਇੱਥੇ ਰਹੂਗਾ ਜਾਂ ਵਿਦੇਸ਼ 'ਚ ਜਾਊਗਾ? ਇਹਦੇ ਨਾਲ ਸਰਕਾਰ ਦੇ ਜਿਹੜਾ ਇੱਕ ਸਵਾਲੀਆ ਚਿੰਨ੍ਹ ਲੱਗਦਾ। ਤੇ ਇਸ ਤੋਂ ਇਲਾਵਾ ਪੁਰਾਣੀ ਪੈਨਸ਼ਨ ਦੀ ਸਾਡੀ ਮੰਗ ਸੀਗੀ ਜੋ ਚੱਲੀ ਆਉਂਦੀ ਹੈ, ਉਹ ਵੀ ਸਰਕਾਰ ਵਾਅਦਾ ਕਰਕੇ ਮੁੱਕਰ ਗਈ, ਉਹਦੇ ਉੱਤੇ ਕੋਈ ਅਜੇ ਤੱਕ ਕਾਰਵਾਈ ਨਹੀਂ ਕੀਤੀ ਗਈ। ਤੇ ਇਸ ਤੋਂ ਇਲਾਵਾ ਜੋ ਇੱਕ ਪੱਤਰ ਪਿਛਲੀਆਂ ਸਰਕਾਰਾਂ ਵੇਲੇ ਜਾਰੀ ਹੋਇਆ ਸੀ ਪਟਵਾਰੀਆਂ ਦੀਆਂ ਪੋਸਟਾਂ ਘੱਟ ਕਰਨ ਵਾਲਾ, ਉਹਦੇ ਬਾਰੇ ਵੀ ਅਸੀਂ ਸਰਕਾਰ ਤੋਂ ਵਾਰ-ਵਾਰ ਇਹ ਮੰਗ ਕਰਦੇ ਆ ਰਹੇ ਹਾਂ। ਹੁਣ ਵੀ ਸਾਡੀ ਮੰਗ ਹੈ ਕਿ ਸ਼ਹਿਰੀਕਰਨ ਹੋਣ ਦੇ ਨਾਲ ਜ਼ਿਲ੍ਹਿਆਂ, ਤਹਿਸੀਲਾਂ ਦੇ ਵਿੱਚ ਵਾਧਾ ਹੋਇਆ, ਪੰਜਾਬ ਦੀ ਵਸੋਂ ਦੇ ਵਿੱਚ ਵਾਧਾ ਹੋਇਆ, ਖੇਵਟਾਂ ਖਤੌਨੀਆਂ ਜੋ ਜਮ੍ਹਾਂਬੰਦੀਆਂ 'ਚ ਪਹਿਲਾਂ ਸੌ ਸੀਗੀਆਂ ਉਹ ਸੌ ਤੋਂ ਪੰਜ ਸੌ, ਛੇ ਸੌ ਹੋ ਚੁੱਕੀਆਂ ਨੇ। ਇਸ ਕਰਕੇ ਪਟਵਾਰੀ ਦੀਆਂ ਪੋਸਟਾਂ ਘਟਾਉਣ ਦੀ ਬਜਾਏ ਵਧਾਉਣ ਦੀ ਲੋੜ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਪਟਵਾਰੀਆਂ ਦੀਆਂ ਪੋਸਟਾਂ ਇਸ ਸਮੇਂ ਜੋ ਸੰਤਾਲੀ ਸੌ ਸੋਲਾਂ ਨੇ ਉਹਨਾਂ ਨੂੰ ਘਟਾਇਆ ਨਾ ਜਾਵੇ, ਸਗੋਂ ਉਹਨਾਂ ਨੂੰ ਸੱਤ ਅੱਠ ਹਜ਼ਾਰ ਤੱਕ ਵਧਾਇਆ ਜਾਵੇ ਤਾਂ ਜੋ ਲੋਕਾਂ ਦਾ ਕੰਮ ਸਮਾਂਬੱਧ ਤਰੀਕੇ ਨਾਲ ਹੋ ਸਕੇ ਤੇ ਸਾਡੇ ਮੁਲਾਜ਼ਮ ਸਾਥੀ ਵੀ ਡਿਪਰੈਸ਼ਨ ਤੋਂ ਬਚ ਸਕਣ। ਧੰਨਵਾਦ ਜੀ।